ਮੇਰਾ ਨਾਮ ਹਰਜਿੰਦਰ ਕੌਰ ਜੀ ਗੱਲਬਾਤ ਹੋਈ ਤੇ ਕਿੱਥੇ ਹੋਈ ਸਰ ਮੈਨੂੰ ਗੱਲ ਕੋਈ ਪਤਾ ਨਹੀਂ ਘਰਵਾਈ ਆ ਸਵੇਰੇ ਬੜੀ ਸੋਣੀ ਤਿਆਰ ਹੋ ਕੇ ਆਈ ਹੈ ਨਾ ਸਰ ਉਹਨੇ ਬੇਟੀ ਨਹੀਂ ਦੱਸਿਆ ਕਿਆ ਕਰ ਲਿਆ ਕਿਹਨਾ ਬੇਟੀ ਦਾ ਸੰਦੀਪ ਕੌਰ ਕਿੱਥੇ ਆਈ ਕਿ ਇੱਥੇ ਕਾਲਜ ਆਈ ਸਰ ਕਾਲਜ ਵਾਈਪਗ ਕਿ ਕਿਵੇਂ ਬਣਦੀ ਬਣੀ ਜੀ ਇਨਫੋਰਮੇਸ਼ਨ ਦਿੱਤੀ ਤਾਂ ਹਾਂਜੀ ਕੀ ਹੋਇਆ ਵਾ ਸਰ ਮੈਨੂੰ ਮੈਡਮਾ ਨੇ ਮੈਂ ਕੰਮ ਤੇ ਗਈ ਆ ਮੇਰੀਆਂ ਸੱਤ ਬੇਟੀਆਂ ਹਦਮੀ ਮੇਰਾ ਹੈ ਨਹੀਂ ਸਿਰ ਤੇ ਮੈਂ ਆਪਦਾ ਟਾਈਮ ਪਾਸ ਕਰਕੇ ਆਪਦੇ ਬੱਚਿਆਂ ਨੂੰ ਪੜਾਉਣ ਲਿਖਾਉਣ ਲਈ ਆ ਮੈਡਮ ਨੇ ਫੋਨ ਕੀਤਾ ਵਾ ਕਿ ਤੁਹਾਡੀ ਬੇਟੀ ਦੇ ਸੱਟ ਬਹੁਤ ਲੱਗੀ ਛੇਤੀ ਆਓ ਸਰ ਮੈਂ ਉੱਥੇ ਕੰਮ ਛੱਡ ਕੇ ਆ ਗਈ ਆ ਮੈਨੂੰ ਇਹ ਨਹੀਂ ਨਾ ਆਖਿਆ ਕਿ ਜਾਂ ਗੋਲੀ ਵੱਜ ਗਈ ਜਾਂ ਕਿਤਰਾ ਇਹਨਾਂ ਮੈਨੂੰ ਝੂਠ ਮਾਰਿਆ ਕਿ ਛੇਤੀ ਆ ਜਾਓ ਤੇ ਸੱਟ ਬਹੁਤ ਲੱਗੀ ਆ ਤੇ ਸਰ ਮੈਂ ਆ ਗਈ ਇੱਥੇ ਆਣ ਕੇ ਵੇਖੇ ਮੇਰੀ ਤੀ ਮੁੱਕੀ ਪਈ ਆ ਲੋ ਦਾ ਕਰਨ ਜੀ ਸਰੋ ਲੋ ਦਾ ਕਰਨ ਜੀ ਹਾਂ ਜੀ ਸਾਰਾ ਪਤਾ ਨਹੀਂ ਸਾਰਾ ਕਿਤੇ ਕੋਈ ਪਤਾ ਨਹੀਂ ਆਂਦੇ ਤਰਨ ਕਰਨ ਦਾ ਮੁੰਡਾ ਵਾ ਤੇ ਉਹਨੇ ਗੋਲੀ ਚਲਾਈ ਹੈਗੀ ਇੱਥੇ ਦੇਖੋ ਸਾਰੇ ਜਦੋਂ ਪਿਸਟਲ ਵੀ ਅੰਦਰ ਹੀ ਪਿਆ ਵਾ ਤੇ ਸਰ ਜਦੋਂ ਅੰਦਰ ਕੋਈ ਆਇਆ ਇਹ ਇੱਥੇ ਇੱਕ ਬਿਨਾ ਸਕਿਉਰਟੀ ਤੋਂ ਕਿਤਰਾ ਕੋਈ ਅੰਦਰ ਆ ਸਕਦਾ ਇਸ ਤੋਂ ਵੀ ਦੇਖੋ ਹੁਣ ਕਿੱਥੇ ਗਈ ਆ ਅੰਦਰਿਆ ਭੇਟੀ ਮੇਰੀ ਸਰ ਮਿੰਤੋਂ ਤਾਂ ਮੂੰਗ ਨਹੀਂ ਬਖਾਇਆ ਜੇ ਕੀ ਮੰਗ ਕਰਦੇ ਜੇ ਕਿਸ ਤਰ੍ਹਾਂ ਦੇ ਬਿਨਾ ਸਕਿਉਰਟੀ ਜਿਹੜੇ ਕਾਲਜ ਚੱਲ ਰਏ ਆ ਜਾਂ ਇਸ ਤਰ੍ਹਾਂ ਦਾ ਮਾਹੌਲ ਕਿਹੋ ਜਿਹਾ ਆ ਕੀ ਕਹਿਣਾ ਚਾਹੁੰਦੇ ਸਾਰੇ ਇਨਸਾਫ ਚਾਹੀਦਾ ਹਾਨੂੰ ਇਹਨਾਂ ਤੇ ਸਭ ਤੋਂ ਸਖਤ ਕਾਰਵਾਈ ਹੋਣਾ ਸੀ ਤੇ ਸਕੂਲ ਪ੍ਰਸ਼ਾਸਨ ਨੂੰ ਜਾਂ ਇਸ ਕਾਲਜ ਨੂੰ ਪੁੱਛਣਾ ਚਾਹੀਦਾ ਕਿ ਮਤਲਬ ਬੱਚਿਆਂ ਦੀ ਮਤਲਬ ਕੋਈ ਸਿਕਿਉਰਿਟੀ ਹੈ ਹੀ ਨਹੀਂ ਬਾਹਰੋਂ ਕਿਸੇ ਨੇ ਚੈੱਕ ਨਹੀਂ ਕੀਤਾ ਕਿ ਬੱਚਾ ਜਦ ਪਿਸਤਲ ਲੈ ਕੇ ਆ ਰਿਹਾ ਆਪਣੇ ਕੋਲ ਕਿਸੇ ਨੇ ਉਹਨੂੰ ਚੈੱਕ ਨਹੀਂ ਕੀਤਾ ਵੀ ਕਿ ਮਤਲਬ ਉਹ ਕਿਥੋਂ ਲੈ ਗਿਆ ਕਿਦਾਂ ਫਿਰ ਕੁੜੀ ਤੇ ਗੋਲੀ ਮਾਰ ਕੇ ਉਹਦੀ ਮਦਰ ਨੂੰ ਫੋਨ ਕੀਤਾ ਜਾਂਦਾ ਕਿ ਤੁਹਾਡੀ ਬੇਟੀ ਦੀ ਝਗੜਾ ਹੋ ਗਿਆ ਛੋਟਾ ਜਿਹਾ ਲੜਾਈ ਹੋ ਗਿਆ ਦਾ ਸਿਰ ਫੜ ਗਿਆ ਬਸ ਤੇ ਇਹਨਾਂ ਦੱਸਿਆ ਜਾਂਦਾ ਔਰ ਆ ਕੇ ਚੈੱਕ ਕੀਤਾ ਜਾਂਦਾ ਜਦ ਪੰਚਾਇਤ ਮੂਰ 12 ਵਾਲੋਂ ਅਸੀਂ ਆ ਕੇ ਚੈੱਕ ਕੀਤਾ ਤੇ ਕੁੜੀ ਦੇ ਗੋਲੀ ਵੱਜੀ ਹੋਈ ਹੈ ਔਰ ਅਸੀਂ ਸਰ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਹਨਾਂ ਤੇ ਬਣਦੀ ਕਾਰਵਾਈ ਜਲਦੀ ਕੀਤੀ ਜਾਵੇ ਕਿੰਨੀਆਂ ਗੋਲੀਆਂ ਵੱਜੀਆਂ ਕੁੜੀ ਦੇ ਸਰ ਇਹਦੇ ਬਾਰੇ ਕੋਈ ਕਨਫਰਮ ਨਹੀਂ ਪਿਸਟਲ ਬਿਲਕੁਲ ਵਾਰ-ਵਾਰ ਉਹਦੇ ਲੱਗੇ ਪਿਆ ਹੋਇਆ ਡੈੱਡ ਬੋਡੀ ਬਿਲਕੁਲ ਖੂਨੋਂ ਖੂਨ ਤੇ ਲੱਤਪਟ ਹੋਈ ਪਈ ਹੈ ਗੋਲੀ ਵੱ ਤਾਨੂੰ ਪੁਲਿਸ ਨੇ ਕੋਈ ਜਾਣਕਾਰੀ ਕੋਈ ਪੁਲਿਸ ਨੇ ਜਾਣਕਾਰੀ ਨਹੀਂ ਪੁਲਿਸ ਸਾਡੇ ਨਾਲ ਉਲਟਾ ਵਿਵਹਾਰ ਕਰ ਰਹੀ ਹੈ ਗਲਤ ਕਿ ਅੰਦਰ ਜਾਣ ਵੀ ਨਹੀਂ ਦਿੱਤਾ ਜਾ ਰਿਹਾ ਲੜਕੀ ਦੀ ਡੈੱਡ ਬੋਡੀ ਨਹੀਂ ਦੇਖਣ ਦਿੱਤੀ ਯਾਰ ਇਹ ਸਾਡੇ ਹਾਂਜੀ ਕੀ ਕਾਰਨ ਕੀ ਲੱਗਦਾ ਵੀ ਕਾਰਨ ਸਰ ਕੋਈ ਇਹ ਸਰ ਇਹਦੇ ਬਾਰੇ ਕਾਰਨ ਦਾ ਕੋਈ ਕਨਫਰਮ ਹੀ ਨਹੀਂ ਹੋ ਰਿਹਾ ਕਿ ਮਤਲਬ ਕਿਦਾਂ ਕੁੜੀ ਤੇ ਗੋਲੀ ਮਾਰ ਦਿੱਤੀ ਗਈ ਹੈ ਵੱਡਾ ਸਕੂਲ ਹੁਣ ਕਾ ਕਿ ਤੁਹਾਨੂੰ ਪੁੱਛੇ ਸੰਸਾਰ ਵੀ ਦੇ ਦੀ ਕੋਈ ਵੱਡਾ ਸਕੂਲ ਬਿਲਕੁਲ ਜੀ ਸਟਾਫ ਦੇ ਨਾਲ ਬਿਲਕੁਲ ਉਹਨਾਂ ਨੇ ਆਪਣੇ ਕੋਈ ਸੀਨੀਅਰ ਸਟਾਫ ਬੁਲਾ ਕੇ ਵਕੀਲ ਵਗੈਰਾ ਪਹਿਲਾਂ ਬਿਠਾ ਲਿੱਤੇ ਆ ਸਾਨੂੰ ਅੰਦਰ ਕਿਸੇ ਸੀਨੀਅਰ ਸਟਾਫ ਨਾਲ ਗੱਲ ਕਰਨ ਵੀ ਨਹੀਂ ਦਿੱਤੀ ਜਾ ਰਹੀ ਕਿ ਤੁਸੀਂ ਉਹਨਾਂ ਨਾਲ ਗੱਲ ਕਰ ਲਓ ਕਿ ਮਤਲਬ ਅਸੀਂ ਉਹਨਾਂ ਨੂੰ ਕੁਝ ਸਹੀਏ ਕਿ ਤੁਸੀਂ ਤੁਹਾਡੀ ਕੀ ਸਿਕਿਉਰਟੀ ਹੈ ਤੁਹਾਡਾ ਕੀ ਬਣਦਾ ਬੇਟੀ ਸੰਦੀਪ ਕੋਰ ਆਈ ਇਹਨਾਂ ਦੀ ਤੇ ਉਹਦੀ ਉਮਰ ਲਗਭਗ ਕਿੰਨੀਆਂ ਜੀ 18-19 ਸਾਲ ਦੇ ਕਰੀਬ ਉਹ 19 ਦੇ ਸਾਢੇ ਤਕਰੀਬ ਉਹਦੀ ਉਮਰ ਆਈ ਉਹ ਲੋ ਤਾਂ ਕਦੀ ਨਸ਼ਹਰਾ ਬਨਵਾਦੇ ਇਹਨਾਂ ਦੇ ਹਸਬੰਡ ਦੀ ਪਹਿਲਾਂ ਐਕਚੁਅਲ ਡੈਥ ਹੋ ਚੁੱਕੀ ਹੈ ਸਾਤ ਇਹਨਾਂ ਦੀਆਂ ਬੇਟੀਆਂ ਔਰ ਇੱਕ ਇਹਨਾਂ ਦਾ ਛੋਟਾ ਬੇਟਾ ਬਿਲਕੁਲ ਛੋਟਾ ਕਿਹੜੇ ਪਿੰਡ ਚ ਹਾਂਜੀ ਇਹ ਉਸਮਾ ਕਾਲਜ ਆ ਜੀ ਹਾਂ ਤੇ ਸਾਨੂੰ ਨੂੰ ਪਤਾ ਲੱਗਾ ਜਦੋਂ ਵੀ ਕਾਲਜ ਦੇ ਵਿੱਚ ਲਾ ਲਾ ਆਫ ਕਾਲਜ ਐਥੇ ਉਸਮੇ ਇੱਥੇ ਜਿਹੜੀ ਆ ਇੱਕ ਸੰਦੀਪ ਕੌਰ ਨਾਂ ਦੀ ਲੜਕੀ ਸੀ ਜਿਹਨੂੰ ਅਭਿਰਾਜ ਲੜਕੇ ਨੇ ਕਲਾਸ ਚ ਪੜਦੇ ਆ ਫਰਸਟ ਈਅਰ ਦੇ ਸਟੂਡੈਂਟ ਆ ਤੇ ਉਹਨੇ ਨੂੰ ਪਹਿਲਾਂ ਸਿਰ ਦੇ ਵਿੱਚ ਗੋਲੀ ਮਾਰਤੀ ਤੇ ਫਿਰ ਆਪਣੇ ਆਪ ਨੂੰ ਵੀ ਮਾਰ ਲਈ ਤੇ ਮੁੰਡਾ ਵੀ ਕ੍ਰਿਟੀਕਲ ਹਾਲਤ ਚ ਆ ਜਿਹਨੂੰ ਹਸਪੀਟਲ ਲੈ ਗਏ ਨੇ ਤੇ ਲੜਕੀ ਦੀ ਮੌਕੇ ਤੇ ਡੈਥ ਹੋ ਗਈ ਹੈ ਜਿਹਦੇ ਸਬੰਧ ਚ ਅਸੀਂ ਕਾਰਵਾਈ ਕਰ ਰਹੇ ਹਾਂ ਜੋ ਵੀ ਸਾਹਮਣੇ ਆਊਗਾ ਉਸੇ ਹਿਸਾਬ ਨਾਲ ਹੀ ਕੀ ਕਾਰਨ ਲੱਗਦੇ ਸਰ ਕਿਹੜੀ ਗੱਲੋਂ ਇਹ ਅਜੇ ਕੋਈ ਕਲੀਅਰ ਨਹੀਂ ਹੋਇਆ ਅਜੇ ਮੌਕੇ ਤੇ ਹੀ ਆਏ ਹਾਂ ਤੇ ਜੋ ਵੀ ਸਾਹਮਣੇ ਆਏਗਾ ਉਹ ਦੱਸਿਆ ਜਾਏਗਾ ਸਰ ਜੀ ਕੋਈ ਆਰਸੀ ਵੈਪਨ ਸੀ ਕੋਈ ਆ ਪਿਸਟਲ ਆ ਇਹ ਅੰਦਰ ਪਿਆ ਵਾ ਆਪਾਂ ਟੀਮਾਂ ਮਂਗਾਈਆਂ ਉਹਦੇ ਹਿਸਾਬ ਨਾਲ ਸਾਰਾ ਫੈਸਲਾ ਲੜਕੀ ਸਰ ਡੈੱਡ ਬੋਡੀ ਡੈੱਡ ਬੋਡੀ ਲੜਕੀ ਨੂੰ ਤੇ ਹਸਪੀਟਲ ਲੈ ਗਏ ਤੇ ਲੜਕੀ ਦੀ ਇੱਥੇ ਹੀ ਆ ਉਹ ਅਸੀਂ ਕਾਰਵਾਈ ਕਰਕੇ ਤੇ ਫਿਰ ਕਾਮਲ ਕੋਲੀ ਵੀ ਇੱਥੇ ਨਾ ਸਿਕਿਉਰਟੀ ਵੀ ਕਰਾ ਕੇ ਲਗਾਈ ਆ ਪਰ ਹੁਣ ਪਤਾ ਨਹੀਂ ਬਾਅਦ ਵਿੱਚ ਦੇਖਦੇ ਆ ਦੇ ਇਸ ਤਰ੍ਹਾਂ ਆਪਾਂ ਸਾਰਾ ਇਹ ਤਵਦੀਸ਼ ਦੇ ਵਿੱਚ ਕੀ ਹੁੰਦਾ ਸਮ ਨਹੀਂ ਅਜੇ ਕੁਝ ਨਹੀਂ ਪਤਾ ਅਜੇ ਹੁਣ ਫਰਦਰ ਕਾਰਵਾਈ ਕਰਕੇ ਉਸ ਤੋਂ ਬਾਅਦ ਸੀਸੀਟੀਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਉਹ ਅਸੀਂ ਚੈੱਕ ਕਰਾ ਲਈਨੇ